ਚਲੋ ਜੀ।
ਹਾਂਜੀ, ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਤੇ ਅਸੀਂ ਹੁਣ ਆਏ ਸੀਗੇ ਸਾਗ ਲੈਣ। ਹਲੋ ਸਾਡਾ ਲਾਇਆ ਵਾ, ਦੇਖ ਲਾ ਹੈਂ। ਕਹਿੰਦਾ ਸੌਣਾ ਰੂੜੀਆਂ 'ਚ, ਸੁਪਨੇ ਸੀਸ ਮਹਿਲਾਂ ਦੇ।
ਹਾਂ।
ਹੈਂ, ਵੱਢਣੀ ਪਾਲਕ, ਪਾਉਣੇ ਪੈਂਟ ਕੋਟ।
ਹਾਂ, ਸਹੀ ਗੱਲ ਆ ਜੀ।
ਕਹਿੰਦਾ ਬਾਈ, ਤੇ ਮੈਂ ਤਾਂ ਤੈਨੂੰ ਕੁਛ ਵੀ ਨਹੀਂ ਕਿਹਾ, ਪ੍ਰਾਹੁਣਿਆਂ ਨੂੰ ਤਾਂ ਬਾਹਲਾ ਕੁਛ ਬੋਲਦੇ ਹੀ ਸਾਲਿਆਂ ਨੂੰ ਪਹਿਲਾਂ।
ਬਾਬਾ ਆਪ
ਹਾਂ।
ਓਏ ਆਪਾਂ ਪ੍ਰਾਹੁਣਾ, ਤੂੰ ਮੈਨੂੰ ਐਂ
ਸਹੀ ਗੱਲ ਆ ਬਾਬਾ, ਬਾਹਲੀਆਂ ਝੇਡਾਂ ਮਖੌਲ ਕਰਦੇ ਹੁੰਦੇ ਸੀ ਨਾ।
ਆਪਾਂ ਭਰਾ ਭਰਾਵਾ।
ਰਾਤ ਕਰੀ ਜਾਵੇ, ਹਲੋ ਹਲੋ, ਮੈਂ ਵੀ ਨਾਲ ਆ, ਭੈਣ ਨੂੰ ਦੱਸ ਦੇ, ਹਲੋ ਮੈਂ ਵੀ ਨਾਲ ਆ। ਉਹ ਕਹਿੰਦੀ ਜਵਾਈ ਭਾਈ ਦੀਆਂ ਰੋਟੀਆਂ ਪਹਿਲਾਂ ਲੈਣਗੀਆਂ, ਬੇਫਿਕਰ ਹੋ ਜਾ। ਕਹਿੰਦੀ ਪਿੱਛੇ ਬੈਠਾ ਰੌਲਾ ਪਾਈ ਜਾਂਦਾ, ਉਹਨੂੰ ਰੋਕ।
ਹਾਂ।
ਮੈਂ ਕਿਹਾ ਇਹ ਰੋਕਦਾ ਰੱਖਦਾ ਨਹੀਂ, ਇਹਦੀ ਸੁੱਚ ਹੈ ਨਹੀਂ।
ਹਾਂ।
ਇਹ ਤਾਂ ਬੰਦ ਹੀ ਕਰਨਾ ਪੈਂਦਾ, ਤੇਲ ਮੁੱਕੇ ਤੋਂ ਖੜਦਾ।
ਹਾਂ।
ਮੈਂ ਕਿਹਾ ਜੇ ਤੇਲ ਨਾ ਮੁੱਕਿਆ ਤਾਂ ਖੌਰੂ ਪਾ ਦੂ, ਤਾਂ ਬੇੜਾ ਪੱਟ ਦੂ ਪਤੰਦਰ।
ਹਾਂ।
ਮੈਂ ਕਿਹਾ ਬਾਹਲਾ ਭੈੜਾ।
ਹਾਂ। ਹਾਂ।
ਮਤਲਬ ਯਾਰ ਕੋਈ ਗੱਲ ਹੈ ਯਾਰ, ਬੰਦਿਆਂ ਵਾਂਗੂ ਵੱਢ ਯਾਰ।
ਹਾਂ।
ਇਹ ਬੀਜਣੀ ਕਿਹੜਾ ਸੌਖੀ ਹੈ ਯਾਰ, ਮੈਂ ਮਰੀ ਜਾਂਦਾ ਯਾਰ। ਮਾਲਕ ਖੜਾ ਕਹਿੰਦੇ।
ਹਾਂ।
ਖੇਤ ਦਾ ਮਾਲਕ। ਓ ਯਾਰ ਤੇ ਦਿਹਾੜੀ ਨੂੰ ਤਾਂ ਯਾਰ ਤੂੰ ਉਹਦੀ ਆ ਜਾਂਦਾ ਯਾਰ। ਹੈਂ? ਕੰਮ ਕਰਨ ਲਈ ਤੂੰ ਮਗਰ ਨੂੰ ਜਾਂਦਾ ਯਾਰ।
ਹਾਂ।
ਉਹੀ ਤਾਂ ਗੱਲ ਹੈ ਯਾਰ, ਪੈਂਟ ਕੋਟ ਪਾ ਕੇ ਆ ਗਿਆ ਯਾਰ, ਕੋਈ ਦਿਹਾੜੀ ਵਾਲਾ ਕੰਮ ਹੈ ਯਾਰ?
ਹਾਂ, ਕੰਮ ਵਾਲਾ ਬੰਦਾ ਨਹੀਂ ਲੱਗਦਾ ਬਾਬਾ ਇਹ।
ਉਧਰੋਂ ਕਹਿੰਦੇ ਮੇਰਾ ਗਾਂ ਮੇਰਾ ਪਿਓ ਆ ਗਿਆ। ਉਹ ਕਿਉਂ ਦਿਹਾੜੀਆਂ ਨੂੰ ਮਾਰਿਆ ਬੋਲਦਾ ਹੁੰਨਾ?
ਹਾਂ।
ਕਿਉਂ ਤੂੰ ਕੰਜਰ ਦਿਆ, ਅਸੀਂ ਵੀ ਤਾਂ ਕੰਮ ਕਰਾਇਆ, ਪਿਆਰ ਨਾ ਕਰਦੇ ਸੀ ਪੋਤੇ ਦਾ, ਗੁੱਸਾ ਨਾ ਕਰੀਂ।
ਹਾਂ।
ਇਹ ਤਾਂ ਹਾਈ ਹੋ ਜਾ ਕਾਮਲਾ ਬੰਦਾ।
ਹਾਂ।
ਉਹ ਯਾਰ ਤੂੰ ਵੀ ਬੁੜਿਆ ਮੈਂ ਮਾਰੀ ਜਾਂਦਾ ਯਾਰ। ਹੈਂ?
ਹਾਂ।
ਜਦੋਂ ਕੰਮ ਨਹੀਂ ਕਰਦਾ ਪੈਸੇ ਪੂਰੇ ਲੈ ਜਾਂਦਾ ਯਾਰ। ਉਹ ਕੋਈ ਨਹੀਂ ਪੁੱਤ, ਅਸੀਂ ਵੀ ਪੈਸੇ ਦਿੱਤੇ ਆ, ਤੂੰ ਲੈਦਾ ਨਹੀਂ ਦਿੱਤੇ, ਅਸੀਂ ਕਮਾ ਕੇ ਦਿੱਤੇ ਤਾਂ ਹੀ ਖੇਤ 'ਚ ਫਿਰਦਾ। ਨਹੀਂ ਤੂੰ ਕੀ ਕਰ ਲੈਂਦਾ? ਤੂੰ ਕੁਛ ਬਣਾਇਆ ਹਜੇ ਤੱਕ?
ਹਾਂ।
ਆਪ ਦਾ ਤਾਂ ਕੁਛ ਬਣਾਇਆ ਨਹੀਂ, ਮੇਰੇ ਵਾਲੇ ਬਣੇ ਤੇ ਜੋ ਬਿਮਾਰੀ ਜਾਣਾ ਆ ਮੈਂ ਬੰਦਿਆਂ ਦੇ ਗਰੀਬਾਂ ਤੇ।
ਹਾਂ।
ਗਰੀਬਾਂ ਨੂੰ ਨਾ ਮਾੜਾ ਕਿਹਾ ਕਰ।
ਹਾਂ।
ਆ ਭਜਨੀਆਂ ਪੈਣਗੀਆਂ, ਦੇਖ ਲਈ ਕਿਤੇ, ਵੇਖੀਂ ਕਿਤੇ, ਸਾਨੂੰ ਵੀ ਰੋਟੀ ਜਾਤੀ ਦਿੰਦਾ ਨਹੀਂ ਭਰਾਵਾ, ਕਿਤੇ ਬਿਰਧ ਆਸ਼ਰਮ ਚ ਛੱਡਿਆ ਮੈਂ ਕਿਤੇ, ਦੇਖੀਂ ਜੀ ਨਹੀਂ ਲੱਗਣਾ ਘਰ ਬਿਨਾਂ।
ਹਾਂ।
ਪਰ ਨਹੀਂ ਨਹੀਂ ਬਾਪੂ, ਤੈਨੂੰ ਨਹੀਂ ਛੱਡਦੇ।
ਹਾਂ।
ਰਹਿਣਾ ਬਹੁਤ ਔਖਾ ਬਿਰਧ ਆਸ਼ਰਮ ਚ ਬਾਈ, ਉੱਥੇ ਨਾ ਕਿਸੇ ਨੂੰ ਪਰਮਾਤਮਾ ਭੇਜੇ।
ਇਹ ਮੇਰੇ
ਸਹੀ ਗੱਲ ਆ ਜੀ।
ਬਾਬਾ ਰੱਬ ਲੈ
ਹਾਏ ਓਏ, ਜਿਹੜੀ ਵੀ ਔਲਾਦ ਆ ਉਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਯਾਰ।
ਹਾਂ।
ਮੈਂ ਨਹੀਂ ਕਹਿੰਦਾ ਤੁਹਾਡਾ ਮਾਂ ਪਿਓ ਸਹੀ ਆ, ਮੈਂ ਕਹਿੰਦਾ ਤੁਹਾਡਾ ਮਾਂ ਪਿਓ ਗਲਤ ਹੈ, ਪਰ ਤੁਸੀਂ ਸਹੀ ਹੋ ਜਾਓ ਯਾਰ।
ਹਾਂ। ਹਾਂ, ਸਹੀ ਗੱਲ ਆ ਜੀ।
ਤੁਸੀਂ ਸਹੀ ਹੋ ਜਾਓ ਯਾਰ। ਹੈਂ?
ਬਿਰਧ ਆਸ਼ਰਮ ਨਾ ਛੱਡਿਓ।
ਉੱਥੇ ਨਾ ਛੱਡਿਓ। ਮਾਂ ਪਿਓ ਨੂੰ ਘਰੋਂ ਨਾ ਕੱਢਿਓ ਓਏ। ਮਾਂ ਪਿਓ ਨੂੰ ਦੇਹਲੀਓਂ ਬਾਹਰ ਨਾ ਕੱਢਿਓ ਓਏ। ਜਿਹਨੇ ਮਾਂ ਪਿਓ ਦੇਹਲੀਓਂ ਬਾਹਰ ਕੱਢਤਾ, ਉਹਨੇ ਸਮਝ ਲਓ ਬਾਂਹ ਫੜ ਕੇ ਰੱਬ ਬਾਹਰ ਕੱਢਤਾ ਓਏ।
ਸਹੀ ਗੱਲ ਆ।
ਇਹ ਨਾ ਕੱਢਿਓ।
ਹਾਂ।
ਇਹ ਜਦੋਂ ਆ ਗਿਆ ਘਰੇ ਮੇਰੇ ਕੋਲੇ, ਮੈਨੂੰ ਓਰਾ ਨਹੀਂ ਦਿੱਤਾ ਮੇਰੇ ਪਿਓ ਨੇ ਯਾਰ। ਜਦੋਂ ਆਉਂਦਾ ਮੈਂ ਇੰਨਾ ਸਤਿਕਾਰ ਕਰਦਾ ਮੇਰੇ ਪਿਓ ਦਾ ਯਾਰ।
ਹਾਂ, ਸਹੀ ਗੱਲ ਹੈ।
ਹੈਂ, ਮੈਂ ਉਹਦੀਆਂ ਮਿੰਨਤਾਂ ਕਰਦਾ, ਮੇਰੇ ਘਰ ਵਾਲੀ ਮਿੰਨਤਾਂ ਕਰਦੀ, ਮੇਰਾ ਮੁੰਡਾ ਮਿੰਨਤਾਂ ਕਰਦਾ, ਬਾਪੂ ਇੱਥੇ ਰਹਿ, ਏਸੀ ਅੱਡ ਲਵਾ ਕੇ ਦਿੰਨੇ ਤੈਨੂੰ।
ਹਾਂ।
ਬਾਪੂ ਆਰਾਮ ਨਾਲ
ਲਿਟਣ ਹੀ ਲੱਗ ਜਾਂਦਾ ਗੋਡਿਆਂ 'ਚ ਬਾਪੂ ਦੇ ਯਾਰ, ਮੈਂ ਦੇਖਿਆ। ਹਾਂ, ਲਿਟਣ ਹੀ ਲੱਗ ਜਾਂਦਾ, ਚਾਅ ਹੀ ਚੜ੍ਹ।
ਮੈਂ ਕਿੰਨਾ ਪਿਆਰ ਕਰਦਾ ਬਾਪੂ ਨੂੰ, ਹਨਾ? ਮੈਂ ਬਾਪੂ ਦੀ ਗੋਦੀ 'ਚ ਪੈ ਜਾਣਾ, ਬਾਪੂ ਯਾਰ ਤੂੰ ਇੱਥੇ ਰਹਿ।
ਹਜੇ ਵੀ ਜਵਾਕਾਂ ਵਾਂਗੂ ਬਾਬਾ ਕਰਦਾ ਹੁੰਦਾ ਯਾਰ। ਮੈਂ ਕਿਹਾ ਤੂੰ ਤਾਂ ਜਮਾਂ ਹੀ ਜਵਾਕਾਂ ਨਾਲੋਂ ਵੀ ਭੈੜਾ।
ਮੈਂ ਆਪਦੀ ਮਾਂ ਦੇ ਵੀ ਐਂ ਪੈ ਗਿਆ ਸੀ, ਇੱਕ ਦਿਨ ਆਈ ਸੀ, ਮੈਂ ਗੋਦੀ 'ਚ ਪੈ ਗਿਆ, ਪਰ ਉਹਨੇ ਸਿਰ ਤੇ ਹੱਥ ਨਹੀਂ ਰੱਖਿਆ ਬਾਬਾ।
ਅੱਛਾ, ਕੋਈ ਨਹੀਂ, ਮਾਂ ਦਾ ਨਹੀਂ ਗੁੱਸਾ।
ਤੇ ਫੇਰ ਮੈਨੂੰ ਮੇਰੇ ਘਰ ਵਾਲੀ ਨੇ ਬਾਅਦ 'ਚ ਨਾ ਗੱਲ ਯਾਦ ਕਰਾਈ, ਬਾਅਦ 'ਚ ਮੈਂ ਬਹੁਤ ਰੋਇਆ ਕੱਲਾ ਬਹਿ ਕੇ, ਸਹੁੰ ਲੱਗੇ ਯਾਰ। ਮੈਨੂੰ ਕਹਿੰਦੀ ਕਿਉਂ ਕਮਲਿਆ, ਕਹਿੰਦੀ ਫੇਰ ਕੀ ਹੋ ਗਿਆ, ਕਹਿੰਦੀ ਮੈਂ ਕਿਹਾ ਯਾਰ ਮਾੜਾ ਜਿਹਾ ਸਿਰ ਤਾਂ ਪਲੋਸ ਦਿੰਦੀ ਮੇਰਾ।
ਹੂੰ।
ਤੇ ਮਾਂ ਸੀ, ਮੈਂ ਤਾਂ ਲਾਡ ਲਡਾਉਂਦਾ ਸੀ, ਹਨਾ।
ਓਏ ਬਾਬਾ।
ਪਰ ਮੈਂ ਅੱਜ ਵੀ ਕਹਿਣਾ ਯਾਰ, ਭਲਾ ਮੇਰੇ ਨਾਲ ਨਹੀਂ ਬਣੀ ਯਾਰ, ਮੈਂ ਗਲਤ ਸੀ। ਮੇਰਾ ਮਾਂ ਪਿਓ ਗਲਤ ਨਹੀਂ, ਮੈਂ ਗਲਤ ਹਾਂ।
ਗਲਤਾਂ ਬਹੁਤ ਕੀਤੀਆਂ।
ਹਾਂ, ਮੈਂ ਸ਼ਰਾਰਤਾਂ ਬਹੁਤ ਕਰੀਆਂ, ਮਾਂ ਪਿਓ ਨੂੰ ਤੰਗ ਪਰੇਸ਼ਾਨ ਬਹੁਤ ਕਰਿਆ, ਹਨਾ। ਨਿੱਕੇ ਹੁੰਦੇ ਨੇ ਵੀ ਕਰਿਆ ਯਾਰ, ਪੜ੍ਹਦੇ ਨੇ ਵੀ ਕਰਿਆ ਯਾਰ, ਹਨਾ, ਭੱਜ ਜਾਣਾ ਮਗਰ ਲੱਭਦੇ ਫਿਰਦੇ ਸੀ।
ਗਲਤੀ ਬਾਹਲਾ।
ਉਹ ਵੀ ਉਹਨਾਂ ਦੀ ਕਮਾਈ ਸੀ, ਹਨਾ।
ਹਾਂ।
ਪਰ ਯਾਰ ਜਿੰਨਾ ਮੈਂ ਇਲਤੀ ਜਵਾਕ ਇੰਨਾ ਸਾਂਭਣਾ ਕਿਤੇ ਸੌਖਾ ਯਾਰ?
ਹਾਂ।
ਉਹਨਾਂ ਨੇ ਸਾਂਭ ਲਿਆ, ਇੰਨਾ ਹੀ ਬੜਾ, ਮੈਨੂੰ ਨੇ ਕੁੱਟ-ਕੁੱਟ ਮਾਰ ਦਿੰਦੇ।
ਬਾਹਲਾ ਇਲਤੀ
ਹੈਂ? ਪਿਓ ਨੇ ਤਾਂ ਮੇਰੇ ਨੇ ਬਹੁਤ ਛੁਲਕਿਆ ਮੈਨੂੰ। ਮੈਂ ਕਹਿੰਦਾ ਹੁੰਦਾ ਜਵਾਕ ਜੀ ਨੂੰ, ਮੈਂ ਕਿਹਾ ਪੁੱਤ ਜੇ ਉਹੋ ਜਿਹੀ ਕੁੱਟ ਮੈਂ ਤੇਰੇ ਤੇ 10 ਮਿੰਟ ਹੀ ਲਾਤੇ, ਮੈਨੂੰ ਪਤਾ ਤੂੰ ਜ਼ਿੰਦਗੀ 'ਚ ਘਰੇ ਨਹੀਂ ਵੜਨਾ।
ਹਾਂ, ਸਹੀ ਗੱਲ ਹੈ।
ਲੱਗਦੀ ਸੀ ਉਹ ਝੁੱਟੀ।
ਸਹੀ ਗੱਲ ਆ ਜੀ।
ਮੈਂ ਕਿਹਾ ਐਂ ਮੰਨ ਲਾ ਵੀ ਅੱਜ ਮੈਂ ਕਿਹਾ ਵੀ ਸਵਰਨਾ ਥਾਣੇਦਾਰ ਹੀ ਬੈਠਾ।
ਹਾਂ।
ਮੈਂ ਕਿਹਾ ਇਹੋ ਜਿਹਾ ਕਸ਼ਮੀਰੇ ਭਿੰਡਰ ਵਰਗਾ ਸੀ ਇਹ ਮੈਨੂੰ ਤਾਂ।
ਹਾਂ।
ਸੱਚੀ ਪਾੜਦਾ ਸੀ ਮੇਰੇ ਨਿੱਤ, ਮੈਂ ਕਿਹਾ।
ਤੂੰ ਦੱਸ ਦੇ ਬਾਬਾ, ਜਿਹੜਾ ਜ਼ਿਆਦਾ ਸ਼ਰਾਰਤੀ ਜਵਾਕ ਹੁੰਦਾ, ਵੱਡਾ ਹੋ ਕੇ ਉਹ ਸਿਆਣਾ ਬਣ ਜਾਂਦਾ, ਬਾਬਾ ਬਣ ਜਾਂਦਾ, ਹਨਾ?
ਬਿਲਕੁਲ, ਬਿਲਕੁਲ। ਮੱਛੀ ਪੱਥਰ ਚੱਟ ਕੇ ਮੁੜਦੀ ਹੈ।
ਹਾਂ।
ਜਿਹੜਾ ਆਪਾਂ ਕਹਿ ਦਿੰਦੇ ਆ ਫਲਾਨਾ ਸਾਧੂ ਸੰਤ ਹੈ, ਕਈ ਲੋਕ ਮਜ਼ਾਕ ਕਰਦੇ ਆ ਉਹਨੂੰ, ਇਹ ਤਾਂ ਕੱਲ੍ਹ ਫਲਾਨੇ ਕੰਮ ਕਰਦਾ ਸੀ, ਕੱਲ੍ਹ ਇਹ ਚੋਰੀਆਂ ਕਰਦਾ ਸੀ, ਕੱਲ੍ਹ ਡਾਕੇ ਮਾਰਦਾ ਸੀ, ਕੱਲ੍ਹ ਇਹ ਬਦਮਾਸ਼ੀ ਕਰਦਾ ਸੀ, ਕੱਲ੍ਹ ਇਹ ਉਹ ਕਰਦਾ ਸੀ।
ਹਾਂ।
ਬਾਈ ਜੀ, ਉਹੀ ਸਾਧ ਬਣਦਾ।
ਹਾਂ।
ਰੱਬ ਕਦੋਂ ਪਾਉਂਦਾ ਬੰਦਾ? ਜਦੋਂ ਸਾਰੇ ਵਹਿਣ ਵਿਹਾ ਲੈਂਦਾ।
ਹਾਂ।
ਉਦੋਂ ਰੱਬ ਵਾਲੇ ਪਾਸੇ ਹੁੰਦਾ।
ਸਹੀ ਗੱਲ ਹੈ ਜੀ।
ਜਿਹੜਾ ਟਾਈਮ ਨਾਲ ਵਹਿਣ ਵਿਹਾ ਲੈਂਦਾ ਨਾ, ਟਾਈਮ ਨਾਲ, 40 ਤੋਂ ਪਹਿਲਾਂ।
ਹਾਂ। ਹਾਂ।
ਮੈਂ ਤੁਹਾਨੂੰ ਦੱਸਦਾ ਅੱਜ ਗੱਲ।
ਹਾਂ।
40 ਤੋਂ ਪਹਿਲਾਂ, ਜਿਹੜਾ 40 ਸਾਲ ਤੋਂ ਪਹਿਲਾਂ ਸਾਰੇ ਵਹਿਣ ਵਿਹਾ ਕੇ ਰੱਬ ਨੂੰ ਮੰਨਣ ਲੱਗ ਜਾਂਦਾ ਨਾ, ਉਹ ਰੱਬ ਪਾ ਲੈਂਦਾ।
ਹਾਂ।
ਬਸ।
ਸਹੀ ਗੱਲ ਹੈ।
ਜੇ 50 ਤੋਂ ਬਾਅਦ ਰੱਬ ਪਾ ਲਾਂਗੇ ਅਸੀਂ, ਫੇਰ ਨਹੀਂ ਮਿਲਦਾ।
ਸਿਰੇ ਦੀ ਗੱਲ ਕਰ ਲਈ ਬਾਈ। ਫੇਰ ਨਹੀਂ ਮਿਲਦਾ, ਆਏ ਹਾਏ।
ਫੇਰ ਰੱਬ ਹੱਥ ਨਹੀਂ ਆਉਂਦਾ।
ਹੱਥ ਕਰਦੇ।
ਹਾਂ।
ਬਸ 40 ਤੋਂ ਪਹਿਲਾਂ ਰੱਬ ਪਾ
ਬਾਬੇ ਨਾਲ ਬਹਿ ਕੇ ਕਿਤੇ ਅੰਦਰ ਦੀਆਂ ਗੱਲਾਂ ਸੁਣ ਲਿਓ ਕਿਤੇ।
ਹਾਂ, ਜੇ ਕਿਸੇ ਭਰਾ ਨੇ ਕੋਈ ਅੰਦਰਲੀ ਆਪਦੀ ਜੋਤ ਖੋਲ੍ਹਣੀ ਹੋਵੇ, ਮੇਰੇ ਕੋਲੇ ਆ ਕੇ 10 ਮਿੰਟ ਲਾ ਖੋਲ੍ਹ ਦੂੰਗਾ, ਦਰਸ਼ਨ ਕਰਾ ਦੂੰ ਰੱਬ ਦੇ ਬਾਈ।
ਹਾਂ, ਲਾ ਲਿਓ ਬਾਬਾ। ਸਹੀ
ਹਾਂ।
ਠੀਕ ਆ ਜੀ, ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਹੀ ਗੱਲ।